ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਲਾਸ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜੇ ਰਹਿਣਾ। ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਸੋ ਸਾਰੇ ਸਟੂਡੈਂਟ ਆ ਜਾਓ, ਇੱਕ ਵਾਰ ਥੰਬਸ ਅਪ ਕਰਕੇ ਦੱਸ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਅਗਰ ਆਵਾਜ਼ ਤੇ ਵੀਡੀਓ ਕਲੀਅਰ ਹੋਈ ਤੇ ਅਸੀਂ ਕਲਾਸ ਨੂੰ ਸਟਾਰਟ ਕਰੀਏ। ਇੱਕ ਸਟੂਡੈਂਟ ਵੀ ਮੈਨੂੰ ਦੱਸ ਦਿਓ। ਸੋ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜ਼ਰੂਰੀ ਇਨਫੋਰਮੇਸ਼ਨ ਹੈ ਬਈ, ਫ੍ਰੀ ਕਲਾਸਾਂ ਦੇ ਨਾਲ ਨਾਲ ਤੁਹਾਨੂੰ ਪੇਡ ਕੋਰਸ ਵੀ ਕਰਵਾਏ ਜਾਂਦੇ ਆ। ਪੇਡ ਕੋਰਸ ਕਿਹੜਾ ਹੈ? ETT ਕੀਤੀ ਹੋਈ ਹੈ ਤਾਂ ਪੇਪਰ 1 ਦੇਣਾ ਜਿਨ੍ਹਾਂ ਨੇ, ਉਹਨਾਂ ਲਈ 2500 ਰੁਪਏ ਦੇ ਵਿੱਚ ਫੁੱਲ ਸਬਜੈਕਟ ਫੁੱਲ ਬੈਚ ਹੋਏਗਾ ਇਹ। SST ਵਾਲੇ ਉਹ ਪੇਪਰ 2 ਦੇਣਾ ਹੈ। SST ਵਾਲੇ BEd ਕੀਤੀ ਹੋਈ, 3000 ਰੁਪਏ ਦੇ ਵਿੱਚ ਪੇਪਰ 2 ਦੇ ਸਾਰੇ ਸਬਜੈਕਟ ਕਵਰ ਕਰਵਾਏ ਜਾਣਗੇ। ਜਿਹੜੇ ਪੇਡ ਕੋਰਸ ਹੈ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ। ਚਾਹੇ ਪੇਪਰ 1 ਦੇਣਾ, ਚਾਹੇ ਪੇਪਰ 2 ਦੇਣਾ, ਦੋਨਾਂ ਪੇਪਰਾਂ ਦੀ CDP Punjabi ਤੇ ਇੰਗਲਿਸ਼ ਸੇਮ ਹੈ, ਸਿਲੇਬਸ ਤੇ ਪੈਟਰਨ ਵੀ ਸੇਮ ਹੈ। ਇਹ ਤਿੰਨ ਹੀ ਸਬਜੈਕਟ ਪੜ੍ਹਨੇ ਆ ਤਾਂ 1399 ਰੁਪਏ ਦੇ ਵਿੱਚ ਤੁਸੀਂ ਕੋਰਸ ਪਰਚੇਜ਼ ਕਰੋਗੇ, ਠੀਕ ਹੈ। ਇਹ ਸਾਰੇ ਦੇ ਸਾਰੇ ਕੋਰਸ ਤੁਹਾਨੂੰ MSW study app ਦੇ ਵਿੱਚ ਹੀ ਜਾ ਕੇ ਮਿਲਣਗੇ। ਸਾਰੇ ਕੋਰਸਿਸ ਜਿਹੜੇ ਆ, ਇਹਨਾਂ ਦੀ 1 ਸਾਲ ਦੀ ਵੈਲਿਡਿਟੀ ਹੈ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, very good evening to all. Thumbs up ਕਰਕੇ ਦੱਸ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਰੋਬਿਨ, ਸਤਿ ਸ਼੍ਰੀ ਅਕਾਲ, very good evening. Navjot, Hardeep Sidhu, very good evening. ਜਸ ਕਾਲੋ, ਸੱਚ ਚੱਲ ਰਹੀ ਹੈ ਕਿ ਨਹੀਂ? ਕਲਾਸ ਸ਼ੋ ਹੋ ਰਹੀ ਹੈ ਕਿ ਨਹੀਂ? ਇੱਕ ਵਾਰੀ ਦੱਸ ਦਿਓ। ਹਾਂ, ਹੁਣ ਠੀਕ ਹੈ ਬਈ ਕਲਾਸ? ਹੁਣ ਤਾਂ ਨਹੀਂ ਕੋਈ ਨੈਟਵਰਕ ਇਸ਼ੂ? ਸ਼ਾਬਾਸ਼। ਸੋ ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰਨਾ ਹੈ। ਲੋਕ ਸਭਾ ਦਾ ਮੈਂਬਰ ਬਣਨ ਲਈ ਕਿੰਨੀ ਉਮਰ ਨਿਸ਼ਚਿਤ ਕੀਤੀ ਗਈ ਹੈ? 25 ਸਾਲ, 30 ਸਾਲ, 35 ਸਾਲ ਕਿ 22 ਸਾਲ? ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰਨਾ ਹੈ। ਲੋਕ ਸਭਾ ਦਾ ਮੈਂਬਰ ਬਣਨ ਲਈ ਕਿੰਨੀ ਉਮਰ ਨਿਸ਼ਚਿਤ ਕੀਤੀ ਗਈ ਹੈ? ਸ਼ਾਬਾਸ਼। ਲੋਕ ਸਭਾ ਕੀ ਹੈ? ਹਰਮਨ ਪਿਆਰਾ ਸਦਨ ਹੈ, ਲੋਕਾਂ ਦਾ ਸਦਨ ਹੈ ਤੇ ਅਸਥਾਈ ਸਦਨ ਹੈ। ਅਸਥਾਈ ਕਿਉਂ? 5 ਸਾਲ ਬਾਅਦ ਇਹਦੇ ਮੈਂਬਰ ਜਿਹੜੇ ਦੁਬਾਰਾ ਚੁਣੇ ਜਾਂਦੇ ਆ। ਸੋ ਲੋਕ ਸਭਾ ਦਾ ਮੈਂਬਰ ਬਣਨ ਲਈ ਉਮਰ ਚਾਹੀਦੀ। ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਏ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਲੋਕ ਸਭਾ ਦਾ ਮੈਂਬਰ ਬਣਨ ਲਈ 25 ਸਾਲ, ਰਾਜ ਸਭਾ ਦਾ ਮੈਂਬਰ ਬਣਨ ਲਈ 30 ਸਾਲ ਤੇ 35 ਸਾਲ ਉਮਰ ਚਾਹੀਦੀ ਹੈ ਦੇਸ਼ ਦਾ ਰਾਸ਼ਟਰਪਤੀ ਬਣਨ ਲਈ, ਠੀਕ ਹੈ। ਬਾਲਕ ਮਤ ਅਧਿਕਾਰ ਦੀ ਉਮਰ ਪਹਿਲਾਂ ਕਿੰਨੀ ਸੀ? 21 ਸਾਲ।
ਜਿਹੜਾ ਅਸੀਂ ਵੋਟ ਦਿੰਨੇ ਆ ਨਾ, ਪਹਿਲਾਂ ਵੋਟਰ ਕਾਰਡ 21 ਸਾਲ ਵਾਲੇ ਬੰਦੇ ਦਾ ਬਣਦਾ ਸੀ, ਠੀਕ ਹੈ, ਹੁਣ ਬਣਦਾ 18 ਸਾਲ ਵਾਲੇ ਦਾ, ਠੀਕ ਹੈ। ਬਾਲਕ ਮਤ ਅਧਿਕਾਰ ਦੀ, ਬਾਲਕ ਨਹੀਂ ਆਏਗਾ, ਬਾਲਗ, ਗੱਗਾ ਕਰੋ, ਬਾਲਕ ਥੋੜੀ ਹੁੰਦਾ 21 ਜਾਂ 18 ਸਾਲ ਦਾ, ਇੱਥੇ ਗੱਗਾ ਕਰੋ। ਬਾਲਗ ਮਤ ਅਧਿਕਾਰ ਦੀ ਉਮਰ 21 ਸਾਲ ਤੋਂ ਘਟਾ ਕੇ 18 ਸਾਲ ਕੀਤੀ। ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ 18 ਸਾਲ ਹੀ ਚੱਲ ਰਹੀ ਹੈ। ਇਹ ਕਦੋਂ ਕੀਤੀ ਗਈ ਸੀ? 1955 ਦੇ ਵਿੱਚ, 1951 ਦੇ ਵਿੱਚ, 1989 ਦੇ ਵਿੱਚ ਕਿ 1965 ਦੇ ਵਿੱਚ? ਪ੍ਰਸ਼ਨ ਨੰਬਰ 2 ਬਹੁਤ ਮਹੱਤਵਪੂਰਨ ਪ੍ਰਸ਼ਨ ਹੈ, ਸਾਰੇ ਜਾਣੇ ਆਨਸਰ ਕਰਿਆ ਕਰੋ, ਠੀਕ ਹੈ। ਕਲਾਸ ਨੂੰ ਇੱਕ ਵਾਰੀ ਸ਼ੇਅਰ ਵੀ ਕਰਿਆ, ਸ਼ੇਅਰ ਕਰ ਦਿਓ ਇੱਕ ਵਾਰੀ ਸਾਰੇ ਜਾਣੇ, ਬਾਕੀ ਸਟੂਡੈਂਟ ਜਿਹੜੇ ਨਹੀਂ ਆਏ ਕਲਾਸ ਵਿੱਚ ਉਹ ਵੀ ਆ ਜਾਣ। ਸੋ ਜਿਨ੍ਹਾਂ ਨੇ ਕੀਤਾ ਆਨਸਰ ਆਪਸ਼ਨ ਸੀ 1999, 1999 ਦੇ ਵਿੱਚ 1 ਸਾਲ ਤੋਂ ਘਟਾ ਕੇ 18 ਸਾਲ ਕਰ ਦਿੱਤੀ ਕਿ 18 ਸਾਲ ਦਾ ਜਿਹੜਾ ਵਿਅਕਤੀ ਹੈ, ਬਾਲਗ ਹੈ, ਉਹ ਵੋਟ ਦੇ ਸਕਦਾ, ਵੋਟ ਪਾ ਸਕਦਾ ਹੈ, ਠੀਕ ਹੈ। ਸੀ ਆਨਸਰ, ਸ਼ਾਬਾਸ਼ ਸ਼ਾਬਾਸ਼ ਜੋਤੀ ਬਡਿਆਲ, very good, keep it up. ਆਪਣੀ ਤਿਆਰੀ ਨੂੰ ਇਦਾਂ ਹੀ ਰੱਖੋ ਸਾਰੇ ਸਟੂਡੈਂਟ। ਡੇਲੀ ਤੁਹਾਨੂੰ 20 ਪ੍ਰਸ਼ਨ ਇਸੇ ਕਰਕੇ ਕਰਵਾਏ ਜਾਂਦੇ, ਇੱਕ ਤਾਂ ਤੁਸੀਂ ਬੋਰ ਨਹੀਂ ਹੋਣੇ ਚਾਹੀਦੇ, ਤੁਹਾਡਾ ਕੋਈ ਡਾਊਟ ਨਹੀਂ ਰਹਿਣਾ ਚਾਹੀਦਾ, ਕੋਈ ਡਾਊਟ ਹੈ ਤੇ ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ਼ਨ ਕੀਤੀ ਜਾਏਗੀ, ਡਿਸਕਸ ਕੀਤਾ ਜਾਏਗਾ। ਸੋ ਜਿੰਨਾ ਕਰਵਾਇਆ ਜਾਂਦਾ ਤੁਹਾਨੂੰ ਡੇਲੀ ਥੋੜਾ ਥੋੜਾ ਪੜ੍ਹਿਆ ਕਰੋ, ਥੋੜਾ ਥੋੜਾ ਪੜ੍ਹੋਗੇ ਤੇ ਪੇਪਰ 'ਚ ਜਾ ਕੇ ਕਨਫਿਊਜ਼ ਨਹੀਂ ਹੋਵੋਗੇ ਤੁਸੀਂ। ਲੋਕ ਸਭਾ ਦੀਆਂ ਸਭ ਤੋਂ ਵੱਧ ਸੀਟਾਂ ਭਾਰਤ ਦੇ ਕਿਸ ਰਾਜ ਵਿੱਚੋਂ ਹੈ? ਸਭ ਤੋਂ ਵੱਧ ਜਿਹੜੇ ਮੈਂਬਰ ਹੈ ਕਿਹੜੇ ਰਾਜ ਵਿੱਚੋਂ ਚੁਣੇ ਜਾਂਦੇ ਆ ਲੋਕ ਸਭਾ ਲਈ? ਪੰਜਾਬ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਕੀ ਤਾਮਿਲਨਾਡੂ? ਪ੍ਰਸ਼ਨ ਨੰਬਰ 3, ਜਨਸੰਖਿਆ ਦੇ ਆਧਾਰ ਤੇ ਹੀ ਸੀਟਾਂ ਹੁੰਦੀਆਂ, ਤੇ ਸਭ ਤੋਂ ਵੱਧ ਜਨਸੰਖਿਆ ਕਿਹਦੀ ਹੈ? ਉੱਤਰ ਪ੍ਰਦੇਸ਼ ਦੀ, ਤੇ ਸੀਟਾਂ ਵੀ ਯੂਪੀ ਉੱਤਰ ਪ੍ਰਦੇਸ਼ ਦੇ ਵਿੱਚ ਹੀ ਸਭ ਤੋਂ ਵੱਧ ਹੈ ਲੋਕ ਸਭਾ ਦੀਆਂ, ਠੀਕ ਹੈ, ਬਿਲਕੁਲ 80 ਸੀਟਾਂ, ਸ਼ਾਬਾਸ਼, ਹਾਂਜੀ। ਨੈਕਸਟ ਪ੍ਰਸ਼ਨ ਨੰਬਰ 4, ਲੋਕ ਸਭਾ ਲਈ ਉੱਤਰ ਪ੍ਰਦੇਸ਼ ਵਿੱਚੋਂ ਸਭ ਤੋਂ ਵੱਧ ਸੀਟਾਂ ਲਈਆਂ ਜਾਂਦੀਆਂ, ਕਿੰਨੀਆਂ ਸੀਟਾਂ? 28, 25, 80 ਕੀ 75? ਕਿਸੇ ਵੀ ਸਟੂਡੈਂਟ ਨੇ ਨਹੀਂ ਦੱਸਿਆ ਕਿ ਆਵਾਜ਼ ਅੱਜ ਘੱਟ ਆ ਰਹੀ ਹੈ। ਸਾਰੇ ਜਣੇ ਇਦਾਂ ਹੀ ਚੁੱਪਚਾਪ ਕਲਾਸ ਲਗਾ ਰਹੇ ਹੈ ਨਾ। ਹੁਣ ਦੇਖਿਓ ਪਹਿਲਾਂ ਨਾਲੋਂ ਆਵਾਜ਼ ਸਹੀ ਹੈ? ਪਹਿਲਾਂ ਦੇ ਕੰਪੈਰੀਜ਼ਨ ਹੁਣ ਆਵਾਜ਼ ਵਿੱਚ, ਵੌਇਸ ਵਿੱਚ ਕੋਈ ਫਰਕ ਪਿਆ?
ਠੀਕ ਹੈ, 80 ਸੀਟਾਂ। ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਸੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 5 ਤੇ। ਲੋਕ ਸਭਾ ਲਈ ਸਭ ਤੋਂ ਘੱਟ ਸੀਟਾਂ ਕਿਹੜੇ ਰਾਜ ਵਿੱਚੋਂ ਲਈਆਂ ਜਾਂਦੀਆਂ? ਸਭ ਤੋਂ ਘੱਟ, ਸਭ ਤੋਂ ਵੱਧ ਤਾਂ ਯੂਪੀ ਚੋਂ 80 ਸੀਟਾਂ, ਸਭ ਤੋਂ ਘੱਟ ਕਿਹੜੇ ਰਾਜ ਵਿੱਚੋਂ ਲਈਆਂ ਜਾਂਦੀਆਂ? ਸ਼ਾਬਾਸ਼, ਆਨਸਰ ਕਰੋ ਸਾਰੇ ਜਣੇ। ਬਿਲਕੁਲ, ਸਿੱਕਿਮ ਆਏਗਾ, ਨਾਗਾਲੈਂਡ ਆਏਗਾ, ਮਿਜ਼ੋਰਮ ਆਏਗਾ ਕਿ ਉਪਰੋਕਤ ਸਾਰੇ? ਸੋ ਜ਼ਿਆਦਾਤਰ ਸਟੂਡੈਂਟਸ ਨੇ ਆਨਸਰ ਕੀਤਾ ਹੈ ਉਪਰੋਕਤ ਸਾਰੇ। ਇਹਨਾਂ ਸਾਰਿਆਂ ਦੇ ਵਿੱਚੋਂ ਸੀਟਾਂ ਘੱਟ ਜਾਂਦੀਆਂ, ਕਿੰਨੀਆਂ ਜਾਂਦੀਆਂ ਅੱਗੇ ਅਸੀਂ ਦੇਖਦੇ ਹਾਂ। ਛੋਟੇ ਛੋਟੇ ਰਾਜ ਹੈ, ਜਨਸੰਖਿਆ ਦੇ ਆਧਾਰ ਤੇ ਸੀਟਾਂ। ਸਿੱਕਿਮ, ਨਾਗਾਲੈਂਡ ਤੇ ਮਿਜ਼ੋਰਮ ਵਿੱਚੋਂ ਕਿੰਨੀਆਂ ਸੀਟਾਂ ਲੋਕ ਸਭਾ ਲਈ ਜਾਂਦੀਆਂ, ਚੁਣੀਆਂ ਜਾਂਦੀਆਂ? ਪ੍ਰਸ਼ਨ ਨੰਬਰ 6। ਸ਼ਾਬਾਸ਼, 1, 2, 4 ਕਿ 3? ਕਹਿੰਦੇ ਸਿੱਕਿਮ, ਨਾਗਾਲੈਂਡ ਤੇ ਮਿਜ਼ੋਰਮ ਵਿੱਚੋਂ ਸਭ ਤੋਂ ਘੱਟ ਸੀਟਾਂ ਲੋਕ ਸਭਾ ਲਈ ਚੁਣੀਆਂ ਜਾਂਦੀਆਂ ਏ। ਠੀਕ ਹੈ, ਸੋ ਕਿੰਨੀਆਂ ਜਾਂਦੀਆਂ ਗੀਆਂ? ਇੱਕ ਇੱਕ। ਠੀਕ ਹੈ, ਬਿਲਕੁਲ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 7। ਸਾਡੇ ਦੇਸ਼ ਦੀ ਪਹਿਲੀ ਮਹਿਲਾ ਸਪੀਕਰ ਕੌਣ ਸੀ? First woman speaker of India. ਪ੍ਰਸ਼ਨ ਨੰਬਰ 7, ਸਰੋਜਨੀ ਨਾਇਡੂ, ਮੀਰਾ ਕੁਮਾਰੀ, ਇੰਦਰਾ ਗਾਂਧੀ ਕਿ ਉਪਰੋਕਤ ਸਾਰੇ? ਪ੍ਰਸ਼ਨ ਨੰਬਰ 7 ਪਾ ਕੇ ਆਨਸਰ ਕਰੋ। ਪ੍ਰਸ਼ਨ ਨੰਬਰ ਵੀ ਪਾਣਾ, ਜਿੱਦਾਂ ਸਿੰਮੀ ਚਾਹਲ ਨੇ ਲਿਖਿਆ ਨਾ 6 ਦਾ ਡੀ, ਹਰਦੀਪ ਸਿੱਧੂ ਨੇ 6 ਦਾ ਡੀ, ਇਦਾਂ ਹੀ। ਪੰਜਾਬੀ ਪੋਇਟਰੀ ਲਵਰ ਜਿਹੜੀ ਵੀ ਆ, 7 ਨੰਬਰ ਪ੍ਰਸ਼ਨ ਉਹਦਾ 7 ਨੰਬਰ ਪਾ ਕੇ ਆਨਸਰ ਕਰੋ। ਠੀਕ ਹੈ, ਇਦਾਂ ਪਤਾ ਨਹੀਂ ਚੱਲਦਾ ਕਿਹੜੇ ਪ੍ਰਸ਼ਨ ਦਾ ਕੀ ਆਨਸਰ ਕੀਤਾ। ਜਿਨ੍ਹਾਂ ਨੇ ਆਨਸਰ ਕੀਤਾ ਮੀਰਾ ਕੁਮਾਰੀ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ, ਸ਼ਾਬਾਸ਼। ਨੈਕਸਟ ਪ੍ਰਸ਼ਨ ਨੰਬਰ 8, ਸੰਵਿਧਾਨ ਦੀ ਕਿਹੜੀ ਧਾਰਾ ਅਨੁਸਾਰ ਰਾਸ਼ਟਰਪਤੀ ਸੰਕਟਕਾਲੀਨ ਦੀ ਘੋਸ਼ਣਾ ਕਰਦਾ ਹੈ? ਧਾਰਾ 350, ਧਾਰਾ 352, ਧਾਰਾ 72 ਕੀ ਧਾਰਾ 61? ਸ਼ਾਬਾਸ਼। ਸਤਿ ਸ਼੍ਰੀ ਅਕਾਲ ਸਿੰਮੀ ਚਾਹਲ, ਸ਼ਾਬਾਸ਼। ਹੁਣ ਕਲਾਸ ਤਾਂ ਨਹੀਂ ਰੁਕ ਰਹੀ? ਸਟਾਰਟਿੰਗ ਦੇ ਵਿੱਚ ਨੈਟਵਰਕ ਪ੍ਰੋਬਲਮ ਆ ਰਹੀ ਸੀ, ਹੁਣ ਕਲਾਸ ਤਾਂ ਨਹੀਂ ਰੁਕ ਰਹੀ?
ਸੋ ਜਿਨ੍ਹਾਂ ਨੇ ਲਿਖਿਆ ਹੈ ਨੈਸ਼ਨਲ ਐਮਰਜੈਂਸੀ ਆਰਟ, ਧਾਰਾ 352, ਠੀਕ ਹੈ। ਇਹ ਕੀ ਹੈ? ਰਾਸ਼ਟਰੀ, ਇਹ ਕੀ ਹੈ? ਸੰਵਿਧਾਨ ਦੀ ਧਾਰਾ ਜਿਹੜੀ 352, ਇਹਦੇ ਅਨੁਸਾਰ ਰਾਸ਼ਟਰਪਤੀ ਸੰਕਟਕਾਲੀਨ ਦੀ ਜੀ ਘੋਸ਼ਣਾ ਕਰ ਸਕਦਾ ਹੈ, ਠੀਕ ਹੈ ਵੀ। ਪ੍ਰਸ਼ਨ ਨੰਬਰ 9, ਭਾਰਤ ਦੇ 28 ਰਾਜਾਂ ਵਿੱਚੋਂ ਕਿੰਨੇ ਰਾਜ ਵਿੱਚ ਦੋ ਸਦਨੀ ਸਿਸਟਮ ਹੈ? ਦੋ ਸਦਨੀ ਕੀ? ਦੋ ਸਦਨੀ ਸਿਸਟਮ ਕਿੰਨੇ ਰਾਜਾਂ ਦੇ ਵਿੱਚ ਹੈ ਜਿੱਥੇ ਵਿਧਾਨ ਸਭਾ ਵੀ ਹੈ ਤੇ ਵਿਧਾਨ ਪ੍ਰੀਸ਼ਦ ਵੀ ਹੈ? ਪ੍ਰਸ਼ਨ ਕੀ ਆਏਗਾ? ਪ੍ਰਸ਼ਨ ਨੰਬਰ 9 ਦਾ ਆਨਸਰ ਆਪਸ਼ਨ 6 ਆਏਗਾ। ਆਪਸ਼ਨ ਏ ਦਾ 6, 8, 5 ਕੀ 4? ਪ੍ਰਸ਼ਨ ਨੰਬਰ 9। ਸ਼ਾਬਾਸ਼, ਜੋਤੀ ਨੇ ਆਨਸਰ ਕੀਤਾ ਆਪਸ਼ਨ ਏ, ਵੈਰੀ ਗੁੱਡ। ਭਾਰਤ ਦੇ 8, ਸੌਰੀ, 28 ਰਾਜਾਂ ਵਿੱਚੋਂ ਕਿੰਨੇ ਰਾਜਾਂ ਦੇ ਵਿੱਚ ਦੋ ਸਦਨੀ ਸਿਸਟਮ, ਮੀਨਸ ਕਿ ਰਾਜਾਂ ਦੇ ਵਿੱਚ ਕੀ ਹੁੰਦੇ? ਵਿਧਾਨ ਸਭਾ ਤੇ ਵਿਧਾਨ ਪ੍ਰੀਸ਼ਦ ਹੁੰਦੀ ਹੈ, ਠੀਕ ਹੈ। ਸੋ ਕਿਹੜੇ ਇਦਾਂ ਦੇ ਰਾਜ ਹੈ, ਕਿੰਨੇ ਰਾਜ ਇਦਾਂ ਦੇ ਆ ਜਿੱਥੇ ਵਿਧਾਨ ਸਭਾ ਵੀ ਹੈ ਤੇ ਵਿਧਾਨ ਪ੍ਰੀਸ਼ਦ ਵੀ? ਉਹ ਹੈ 6 ਰਾਜ। ਭਾਰਤ ਦੇ 28 ਰਾਜਾਂ ਦੇ ਵਿੱਚੋਂ 6 ਰਾਜ ਇਦਾਂ ਦੇ ਆ ਜਿੱਥੇ ਵਿਧਾਨ ਸਭਾ ਤੇ ਵਿਧਾਨ ਪ੍ਰੀਸ਼ਦ ਦੋਨੋਂ ਹੀ ਹੈ, ਠੀਕ ਹੈ। ਸੰਵਿਧਾਨ ਦੀ ਕਿਹੜੀ ਧਾਰਾ ਦੇ ਅਨੁਸਾਰ ਹਰੇਕ ਰਾਜ ਦਾ ਰਾਜਪਾਲ ਹੋਵੇਗਾ ਅਤੇ ਦੋ ਜਾਂ ਦੋ ਤੋਂ ਵੱਧ ਰਾਜਾਂ ਦਾ ਇੱਕ ਸਾਂਝਾ ਰਾਜਪਾਲ ਵੀ? ਹਰੇਕ ਰਾਜ ਦਾ, ਜਿੱਦਾਂ ਦੇਸ਼ ਦਾ ਰਾਸ਼ਟਰਪਤੀ ਜ਼ਰੂਰੀ, ਇਦਾਂ ਹੀ ਰਾਜਾਂ ਦੇ ਵਿੱਚ ਰਾਜਪਾਲ, ਜਿਹਨੂੰ ਗਵਰਨਰ ਬੋਲਦੇ ਆ, ਉਹ ਵੀ ਜ਼ਰੂਰੀ ਹੈ। ਪਰ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਦੋ ਜਾਂ ਦੋ ਤੋਂ ਵੱਧ ਰਾਜਾਂ ਦਾ, ਮਤਲਬ ਕਿ ਹਰਿਆਣਾ ਤੇ ਪੰਜਾਬ ਦਾ ਇੱਕ ਰਾਜਪਾਲ ਵੀ ਹੋ ਸਕਦਾ, ਹਰਿਆਣਾ, ਪੰਜਾਬ ਤੇ ਹਿਮਾਚਲ, ਇਹਨਾਂ ਤਿੰਨਾਂ ਦਾ ਵੀ ਇੱਕ ਰਾਜਪਾਲ ਹੋ ਸਕਦਾ, ਦੋ ਜਾਂ ਦੋ ਤੋਂ ਵੱਧ ਰਾਜਾਂ ਦਾ ਸਾਂਝਾ ਰਾਜਪਾਲ ਵੀ ਹੋ ਸਕਦਾ ਹੈ। ਸੋ ਕਿਹੜੀ ਧਾਰਾ ਦੇ ਵਿੱਚ ਕਿਹਾ? ਧਾਰਾ 153, ਧਾਰਾ 144, ਧਾਰਾ 155 ਕੀ ਧਾਰਾ 107? ਪ੍ਰਸ਼ਨ ਨੰਬਰ 10। ਪ੍ਰਸ਼ਨ ਨੰਬਰ 10 ਦਾ ਆਨਸਰ ਜਿਨ੍ਹਾਂ ਨੇ ਕੀਤਾ ਹੈ ਆਪਸ਼ਨ ਏ, ਧਾਰਾ 153। ਇਹ ਰਾਜਪਾਲ ਦਾ ਵਰਣਨ ਕਰਦੀ ਹੈ, ਰਾਜਾਂ ਦਾ ਰਾਜਪਾਲ ਜਿਹਨੂੰ ਗਵਰਨਰ ਵੀ ਬੋਲਦੇ ਨੇ, ਠੀਕ ਹੈ। ਨੈਕਸਟ ਪ੍ਰਸ਼ਨ ਨੰਬਰ 11। ਕਲਾਸ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਰਿਹਾ ਕਰੋ, ਵਿੱਚੋਂ ਨਾ ਭੱਜ ਜਾਇਆ ਕਰੋ ਕਲਾਸ ਦਿਓ, ਠੀਕ ਹੈ। ਅੰਗਰੇਜ਼ਾਂ ਦੁਆਰਾ ਭਾਰਤ ਵਿੱਚ ਸੁਪਰੀਮ ਕੋਰਟ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਸਰਵਉੱਚ ਅਦਾਲਤ, ਜਿਹਨੂੰ ਸੁਪਰੀਮ ਕੋਰਟ ਬੋਲਦੇ ਅਸੀਂ, ਇਹਦੀ ਸਥਾਪਨਾ ਅੰਗਰੇਜ਼ਾਂ ਨੇ ਕੀਤੀ ਸੀ ਪਹਿਲਾਂ। ਕਦੋਂ ਕੀਤੀ ਸੀ? 1774 ਵਿੱਚ, 1885 ਵਿੱਚ, 1942 ਦੇ ਵਿੱਚ ਕਿ 1933 ਦੇ ਵਿੱਚ? ਪ੍ਰਸ਼ਨ ਨੰਬਰ 11।
ਹਾਂਜੀ, ਸ਼ਾਬਾਸ਼। ਪ੍ਰਸ਼ਨ ਨੰਬਰ 11 ਪਾ ਕੇ ਆਨਸਰ ਕਰਨਾ ਸਾਰਿਆਂ ਨੇ। ਜਿਨ੍ਹਾਂ ਨੇ ਆਨਸਰ ਕੀਤਾ ਧਾਰਾ, ਸੌਰੀ, ਇਹ ਆਨਸਰ ਕੀਤਾ 1774, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਠੀਕ ਹੈ ਬਈ, ਇਹ ਆਨਸਰ ਬਿਲਕੁਲ ਰਾਈਟ ਹੈ। 11 ਦਾ ਇਹ 1774 ਦੇ ਵਿੱਚ। ਭਾਰਤ ਵਿੱਚ ਪਹਿਲੀ ਸੁਪਰੀਮ ਕੋਰਟ ਕਿੱਥੇ ਲੱਗੀ ਸੀ? ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਸੁਪਰੀਮ ਕੋਰਟ ਸਥਾਪਿਤ ਕੀਤੀ ਸੀ ਕਿੱਥੇ? ਮੁੰਬਈ ਵਿੱਚ, ਦਿੱਲੀ ਵਿੱਚ, ਕਲਕੱਤਾ ਵਿੱਚ ਕੀ ਮਦਰਾਸ ਦੇ ਵਿੱਚ? ਸ਼ਾਬਾਸ਼। 12 ਦਾ ਆਨਸਰ ਬੀ, ਦਿੱਲੀ ਦੇ ਵਿੱਚ ਪ੍ਰੈਜ਼ੈਂਟ ਟਾਈਮ ਦੇ ਵਿੱਚ ਹੈ। ਪਹਿਲੀ ਗੱਲ ਹੋ ਰਹੀ ਪੁਰਾਣੇ ਟਾਈਮ ਦੀ। ਭਾਰਤ ਵਿੱਚ ਪਹਿਲੀ ਸੁਪਰੀਮ ਕੋਰਟ ਜਿਹੜੀ ਅੰਗਰੇਜ਼ਾਂ ਦੇ ਟਾਈਮ ਲੱਗੀ ਸੀ। ਦਿੱਲੀ ਥੋੜੀ ਆਏਗਾ, ਕਲਕੱਤਾ ਆਏਗਾ। ਠੀਕ ਹੈ, ਦਿੱਲੀ ਦੇ ਵਿੱਚ ਹੁਣ ਹੈ ਸਾਡੀ ਸੁਪਰੀਮ ਕੋਰਟ। ਆਜ਼ਾਦ ਭਾਰਤ ਦੀ ਸੁਪਰੀਮ ਕੋਰਟ ਦਾ ਉਦਘਾਟਨ ਕਦੋਂ ਕੀਤਾ ਗਿਆ? ਆਜ਼ਾਦ ਭਾਰਤ ਕਦੋਂ ਹੋਇਆ? 1947 ਤੋਂ ਬਾਅਦ ਦੀ ਗੱਲ ਹੋਣੀ। 1947 ਤੋਂ ਬਾਅਦ ਸੁਪਰੀਮ ਕੋਰਟ ਦਾ ਉਦਘਾਟਨ ਕੀਤਾ ਗਿਆ ਸੀ ਕਦੋਂ? 1947 ਨੂੰ, 48 ਨੂੰ, 50 ਨੂੰ ਕਿ 66 ਨੂੰ? ਪ੍ਰਸ਼ਨ ਨੰਬਰ 13 ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਬਈ। ਪ੍ਰਸ਼ਨ ਨੰਬਰ 13, ਸੁਪਰੀਮ ਕੋਰਟ ਇੱਕ ਹੀ ਹੈ, ਇਹ ਵੀ ਸਾਨੂੰ ਪਤਾ। ਕਿੱਥੇ ਹੈ? ਨਵੀਂ ਦਿੱਲੀ 'ਚ ਹੈ, ਇਹ ਵੀ ਸਾਨੂੰ ਪਤਾ। ਪਰ ਇਹਦਾ ਉਦਘਾਟਨ ਕਦੋਂ ਕੀਤਾ ਗਿਆ ਸੀ ਆਜ਼ਾਦੀ ਤੋਂ ਬਾਅਦ? ਬਿਲਕੁਲ ਸੀ ਆਨਸਰ 1950 ਦੇ ਵਿੱਚ। ਸ਼ਾਬਾਸ਼, ਵੈਰੀ ਗੁੱਡ। 1950 ਵਿੱਚ ਸੁਪਰੀਮ ਕੋਰਟ ਦੇ ਕਿੰਨੇ ਜੱਜ ਸੀ? ਜਦੋਂ ਆਜ਼ਾਦ ਭਾਰਤ ਦੀ ਪਹਿਲੀ ਸੁਪਰੀਮ ਕੋਰਟ ਦਾ ਉਦਘਾਟਨ ਹੋਇਆ ਸੀ 1950 ਨੂੰ, ਉਸ ਟਾਈਮ ਕਿੰਨੇ ਜੱਜ ਸੀ ਸੁਪਰੀਮ ਕੋਰਟ ਦੇ? 5 ਸੀ, 8 ਸੀ, 6 ਸੀ ਕਿ 4 ਸੀ? ਪ੍ਰਸ਼ਨ ਨੰਬਰ 14।